ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਪੂਜਾ ਸੈਣੀ ਦੁਆਰਾ ਲਿਖੇ ਗਏ ਨਾਵਲ ਅਰਮਾਨਾਂ ਦਾ ਕਤਲ ਦਾ ਭਾਗ 11ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲਾਡੋ ਬਹੁਤ ਰੋ ਰਹੀ ਸੀ। ਬਾਪੂ ਜੀ ਉਸ ਨੂੰ ਲੈ ਬਾਹਰ ਆ ਗਏ ਤੇ ਜੀਤੀ ਨੂੰ ਕਿਹਾ, ਹੁਣ ਚੁੱਪ ਕਰਕੇ ਕਮਰੇ ਚਲੀ ਜਾ, ਇਹ ਨਸ਼ੇ 'ਚ ਆ, ਆਪੇ ਚੁੱਪ ਕਰ ਜਾਊ, ਸਵਾਲ ਜਵਾਬ ਕਰਨ ਦੀ ਜ਼ਰੂਰਤ ਨਹੀਂ। ਮੈਂ ਲਾਡੋ ਨੂੰ ਕੁਝ ਲਿਆ ਦਾਂ, ਇਹ ਡਰ ਚੁੱਕੀ ਆ, ਕਹਿ ਬਾਹਰ ਚਲੇ ਗਏ। ਜੀਤੀ ਕਮਰੇ 'ਚ ਗਈ ਤਾਂ ਮੱਖਣ ਵੀ ਪਿੱਛੇ ਚਲਾ ਗਿਆ ਤੇ ਉਸ ਨਾਲ ਸਵਾਲ ਜਵਾਬ ਕਰਨ ਲੱਗਾ। ਜਦ ਜੀਤੀ ਕੁਝ ਨਾ ਬੋਲੀ ਤਾਂ ਉਸਨੇ ਗੁੱਸੇ ਆ ਕੇ ਉਸ ਨੂੰ ਧੱਕਾ ਦੇ ਬੈੱਡ ਤੇ ਸੁੱਟ ਦਿੱਤਾ ਤੇ ਉਸ ਦਾ ਦੁਪੱਟਾ ਲਾਹ ਉਸ ਦੇ ਜਿਸਮ ਨਾਲ ਜ਼ਬਰਦਸਤੀ ਕਰਨ ਲੱਗਾ। ਜੀਤੀ ਨੇ ਆਪਣਾ ਆਪ ਕਾਫੀ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਮੱਖਣ ਨੇ ਸ਼ਰਾਬ ਦੇ ਨਸ਼ੇ 'ਚ ਉਸ ਦੇ ਨਾਲ ਜ਼ਬਰਦਸਤੀ ਕਰ ਉਸ ਨੂੰ ਬੇਇੱਜ਼ਤ ਕੀਤਾ। ਜੀਤੀ ਰੌਲਾ ਪਾ ਰਹੀ ਸੀ, ਪਰ ਕੁਝ ਹੀ ਪਲਾਂ 'ਚ ਉਸਨੇ ਉਸ ਦੀ ਇੱਜ਼ਤ ਤਾਰ-ਤਾਰ ਕਰ ਦਿੱਤੀ ਤੇ ਧਮਕੀ ਦੇ ਬਾਹਰ ਆ ਗਿਆ ਕਿ ਕੁਝ ਬੋਲੀ ਤਾਂ ਤੇਰੀ ਬੇਇੱਜ਼ਤੀ ਹੋਣੀ, ਹੁਣੇ ਹੀ ਥਾਣੇ ਤੋਂ ਆਈ ਏਂ, ਕਹਿ ਆਪਣੇ ਕਮਰੇ 'ਚ ਜਾ ਸੋ ਗਿਆ। ਜੀਤੀ ਆਪਣਾ ਆਪ ਸੰਭਾਲ ਬਾਹਰ ਆ ਰਸੋਈ 'ਚ ਰੋਣ ਲੱਗੀ ਤੇ ਤਕਦੀਰ ਨੂੰ ਕੋਸਣ ਲੱਗੀ। ਕਾਫੀ ਦਿਨਾਂ ਦੀ ਭੁੱਖ ਮਿਟਾ ਮੱਖਣ ਨਿਸ਼ਚਿੰਤ ਹੋ ਸੋ ਗਿਆ। ਇੰਨੇ ਨੂੰ ਬਾਪੂ ਜੀ ਤੇ ਲਾਡੋ ਵੀ ਆ ਗਏ ਤੇ ਬੋਲੇ, ਚਲ ਚੰਗਾ ਹੋਇਆ ਸੋ ਗਿਆ, ਨਹੀਂ ਤਾਂ ਪੀਤੀ 'ਚ ਪਤਾ ਨਹੀਂ ਕੀ ਕਰਨਾ ਸੀ। ਚਲ ਰੋਟੀ ਦੇ, ਅਸੀਂ ਵੀ ਸੋ ਜਾਈਏ। ਜੀਤੀ ਨੇ ਬਾਪੂ ਜੀ ਨੂੰ ਰੋਟੀ ਦਿੱਤੀ ਤੇ ਲਾਡੋ ਨੂੰ ਰੋਟੀ ਖਵਾਉਣ ਲਈ ਕਮਰੇ 'ਚ ਲੈ ਗਈ। ਬਾਪੂ ਜੀ ਰੋਟੀ ਖਾ ਸੌਂ ਗਏ ਤੇ ਜੀਤੀ ਲਾਡੋ ਦੇ ਸਕੂਲ ਦੀ ਤਿਆਰੀ ਕਰਨ ਲੱਗੀ ਤੇ ਸੋਚਾਂ ਵਿੱਚ ਜ਼ਿੰਦਗੀ ਨੂੰ ਖਤਮ ਕਰਨ ਦਾ ਵਿਚਾਰ ਕਰ ਰਹੀ ਸੀ। ਅਗਲੇ ਦਿਨ ਸਵੇਰੇ ਮੱਖਣ ਨੇ ਬਾਪੂ ਜੀ ਨੂੰ ਕਿਹਾ ਕਿ ਉਸਨੇ ਚਲੇ ਜਾਣਾ, ਬਾਜ਼ਾਰੋਂ ਕੁਝ ਲਿਆਉਣਾ ਤਾਂ ਦੱਸ ਦਿਓ। ਅਜੇ ਨਿੰਮੀ ਨੇ 2 ਦਿਨ ਰੁਕ ਕੇ ਆਉਣਾ, ਤੁਸੀਂ ਤਿਆਰ ਹੋ ਜਾਵੋ ਤੇ ਮੈਂ ਲਾਡੋ ਨੂੰ ਸਕੂਲ ਛੱਡ ਆਉਣਾ। ਜੀਤੀ ਨੂੰ ਵੀ ਬਾਜ਼ਾਰ ਲੈ ਕੇ ਜਾਣਾ, ਸਕੂਟਰੀ ਲੈ ਕੇ ਦੇਣੀ ਆ, ਨਹੀਂ ਤਾਂ ਔਖੀ ਹੋਵੇਗੀ ਕੁੜੀ ਨਾਲ ਆਉਣ ਜਾਣ ਨੂੰ। ਜੀਤੀ ਨੂੰ ਬਾਪੂ ਜੀ ਨੇ ਆਵਾਜ਼ ਦਿੱਤੀ ਕਿ ਲਾਡੋ ਨੂੰ ਭੇਜ ਦੇ ਸਕੂਲ। ਮੱਖਣ ਉਡੀਕ ਰਿਹਾ, ਪਰ ਅੱਗੋਂ ਕੋਈ ਨਹੀਂ ਆਵਾਜ਼ ਆਈ ਤੇ ਮੱਖਣ ਨੇ ਅੰਦਰ ਜਾ ਦੇਖਿਆ, ਲਾਡੋ ਤੇ ਜੀਤੀ ਬੇਸੁੱਧ ਪਈਆਂ ਸਨ। ਮੱਖਣ ਘਬਰਾ ਗਿਆ ਤੇ ਬਾਪੂ ਜੀ ਨੂੰ ਬੋਲਿਆ, ਆਵਾਜ਼ ਦੇ ਦਿਓ ਵੱਡੇ ਨੂੰ, ਪਤਾ ਨਹੀਂ ਕੀ ਭਾਣਾ ਵਰਤ ਗਿਆ, ਇਹ ਤਾਂ ਬੋਲਦੀਆਂ ਹੀ ਨਹੀਂ। ਹਫੜਾ ਦਫੜੀ ਵਿੱਚ ਮੱਖਣ ਨੇ ਲਾਡੋ ਨੂੰ ਚੁੱਕ ਤੇ ਜੀਤੀ ਨੂੰ ਚੁੱਕ ਗੱਡੀ ਵਿੱਚ ਪਾਇਆ ਤੇ ਹਸਪਤਾਲ ਲੈ ਗਿਆ ਤੇ ਪਿੱਛੇ ਹੀ ਬਾਪੂ ਜੀ ਤੇ ਵੱਡਾ ਵੀ ਚਲੇ ਗਏ। ਡਾਕਟਰ ਨੇ ਇਲਾਜ ਵਗੈਰਾ ਕੀਤਾ ਤੇ ਕਿਹਾ ਕਿ ਇਸ ਨੇ ਨੀਂਦ ਦੀਆਂ ਗੋਲੀਆਂ ਖਾਧੀਆਂ ਨੇ, ਪਰ ਬੱਚਾ ਤੇ ਮਾਂ ਖਤਰੇ ਤੋਂ ਬਾਹਰ ਨੇ, ਪਰ ਇਹ ਪੁਲਿਸ ਕੇਸ ਆ, ਇਸ ਲਈ ਪੁਲਿਸ ਨੂੰ ਬੁਲਾਉਣਾ ਪਵੇਗਾ। ਪਰ ਮੱਖਣ ਨੇ ਮਿੰਨਤਾਂ ਤਰਲੇ ਤੇ ਪੈਸੇ ਦਾ ਲਾਲਚ ਦੇ ਗੱਲ ਸ਼ਾਂਤ ਕਰਵਾ ਦਿੱਤੀ। ਇੰਨੇ ਨੂੰ ਬਾਪੂ ਜੀ ਵੀ ਆ ਗਏ। ਮੱਖਣ ਨੇ ਕਿਹਾ ਕਿ ਕੁਝ ਨਹੀਂ ਹੋਇਆ, ਠੀਕ ਆ ਸਭ।
ਕੋਈ ਦਵਾਈ ਕਹਿੰਦੀ ਖਾਧੀ ਸੀ, ਉਸ ਨਾਲ ਹੋਇਆ ਤੇ ਲਾਡੋ ਤਾਂ ਉਵੇਂ ਹੀ ਸੁੱਤੀ ਸੀ। ਮੈਂ ਘਬਰਾ ਗਿਆ ਕਿ ਵੱਡੇ ਕਰਕੇ ਕੁਝ ਹੋਇਆ ਹੋਵੇਗਾ। ਵੱਡਾ ਬੋਲਿਆ, ਮੇਰੇ ਕਰਕੇ ਕਿਉਂ? ਮੈਂ ਕੀ ਕੀਤਾ? ਆਪਣੀ ਗੱਲ ਕਰ, ਬੁਲਾ ਲਾ ਪੁਲਿਸ। ਗਵਲਾ ਤੇ ਵੱਡਾ ਬਹਿਸ ਪਿਆ ਤੇ ਮੱਖਣ ਨੇ ਕਿਹਾ, ਬੁਲਾ ਲਾ ਪੁਲਿਸ, ਅਜੇ ਕੱਲ੍ਹ ਹੀ ਛੁੱਟ ਕੇ ਆਇਆ। ਇੰਨੇ ਨੂੰ ਡਾਕਟਰ ਨੇ ਜੀਤੀ ਨੂੰ ਘਰ ਜਾਣ ਦੀ ਇਜਾਜ਼ਤ ਦੇ ਕੇ ਇੱਕ ਚੇਤਾਵਨੀ ਵੀ ਦਿੱਤੀ ਕਿ ਫਿਰ ਕੋਸ਼ਿਸ਼ ਕੀਤੀ ਇਹੋ ਜਿਹੀ ਤੇ ਜੇਲ੍ਹ ਜਾਵੇਗੀ। ਆਤਮ ਹੱਤਿਆ ਪਾਪ ਹੈ ਤੇ ਬੱਚੇ ਦਾ ਕੀ ਕਸੂਰ? ਸਿਰਫ ਤੁਹਾਡੇ ਵੱਡੇ ਭਾਈ ਕਰਕੇ ਪੁਲਿਸ ਨਹੀਂ ਆਈ। ਜੀਤੀ ਸਿਰ ਹਿਲਾ ਤੁਰ ਪਈ। ਅੱਗੇ ਘਰ ਜਾਂਦੇ ਨਿੰਮੀ ਵੀ ਆ ਗਈ ਤੇ ਉਸ ਨੂੰ ਪੂਰਾ ਸ਼ੱਕ ਸੀ ਕਿ ਮੱਖਣ ਨੇ ਕੁਝ ਕੀਤਾ। ਉਸ ਨੇ ਜੀਤੀ ਨੂੰ ਬਿਠਾਇਆ ਤੇ ਕਿਹਾ, ਕੀ ਹੋਇਆ ਜੋ ਤੂੰ ਗੋਲੀਆਂ ਖਾਧੀਆਂ? ਮੈਨੂੰ ਬੈੱਡ ਤੋਂ ਬੋਤਲ ਲੱਭੀ ਆ ਤੇ ਤੂੰ ਫੁੱਲ ਭਰ ਕੁੜੀ ਨੂੰ ਵੀ ਨਹੀਂ ਬਖਸ਼ਿਆ। ਜੇ ਕੁਝ ਹੋ ਜਾਂਦਾ ਫਿਰ? ਜੀਤੀ ਰੋ ਪਈ ਤੇ ਲਾਡੋ ਨੂੰ ਗਲ ਨਾਲ ਲਾ ਲਿਆ। ਜੀਤੀ ਦੇ ਮਾਪੇ ਵੀ ਆ ਗਏ। ਸਭ ਉਹਨਾਂ ਨੂੰ ਦੇਖ ਹੈਰਾਨ ਹੋ ਗਏ ਤੇ ਉਹਨਾਂ ਨੇ ਆਉਂਦੇ ਹੀ ਸਭ ਨੂੰ ਮੰਦਾ ਬੋਲਣਾ ਸ਼ੁਰੂ ਕਰ ਦਿੱਤਾ ਤੇ ਕਿਹਾ ਕਿ ਉਹ ਜੀਤੀ ਨੂੰ ਘਰੇ ਲਿਜਾਣ ਆਏ ਨੇ, ਹੋਰ ਜ਼ੁਲਮ ਨਹੀਂ ਹੋਣ ਦੇਣਾ ਜੀਤੀ ਤੇ। ਜੀਤੀ ਵੀ ਜਾਣ ਨੂੰ ਤਿਆਰ ਹੋ ਗਈ ਤੇ ਆਪਣੀ ਮਾਂ ਦੇ ਗਲ ਲੱਗ ਰੋਣ ਲੱਗੀ। ਨਿੰਮੀ ਨੇ ਕਿਹਾ ਕਿ ਤੁਸੀਂ ਸਹੀ ਹੋ ਆਪਣੀ ਥਾਂ, ਸਾਨੂੰ ਵੀ ਨਹੀਂ ਪਤਾ ਜੀਤੀ ਨੇ ਇਹ ਕਿਉਂ ਕੀਤਾ ਸੀ, ਪਰ ਇਹ ਘਰ ਸਭ ਜੀਤੀ ਦਾ ਹੈ, ਤੁਸੀਂ ਚਾਹੇ ਤਾਂ ਨਾਮ ਲਵਾ ਲਵੋ। ਕੱਲ੍ਹ ਅਸੀਂ ਵਾਪਸ ਆਪਣੇ ਵਤਨ ਚਲੇ ਜਾਣਾ, ਇੱਥੇ ਇਸਨੇ ਹੀ ਰਹਿਣਾ, ਬਾਕੀ ਜੀਤੀ ਦੀ ਮਰਜ਼ੀ। ਜੀਤੀ ਫਿਰ ਗੱਲਾਂ 'ਚ ਆ ਗਈ ਤੇ ਜਾਣ ਤੋਂ ਮਨਾ ਕਰ ਦਿੱਤਾ ਤੇ ਆਪਣੇ ਕਮਰੇ ਚਲੇ ਗਈ। ਦੂਜੇ ਪਾਸੇ ਮੱਖਣ ਵੀ ਬਾਹਰੋਂ ਆਇਆ ਤਾਂ ਪੁੱਛਿਆ, ਤੁਹਾਨੂੰ ਕਿਸ ਨੇ ਦੱਸਿਆ ਸੀ ਜੀਤੀ ਬਾਰੇ ਜੋ ਤੁਸੀਂ ਆਏ? ਇੰਨਾ ਕੁਝ ਨਹੀਂ ਹੋਇਆ, ਫਿਕਰ ਸੀ, ਪਰ ਠੀਕ ਆ, ਫੋਨ ਕਰ ਲਿਆ ਕਰੋ। ਉਹਨਾਂ ਨੇ ਦੱਸਿਆ, ਵੱਡੀ ਨੇ ਫੋਨ ਕੀਤਾ ਸੀ ਕਿ ਮਾਵਾਂ ਧੀਆਂ ਨੂੰ ਹਸਪਤਾਲ ਲੈ ਕੇ ਗਏ ਆ, ਹਾਲਤ ਜ਼ਿਆਦਾ ਵਿਗੜ ਗਈ ਆ, ਮੱਖਣ ਨੇ ਕੁਝ ਖਵਾ ਦਿੱਤਾ, ਅਸੀਂ ਤਦ ਭੱਜੇ ਆਏ ਹਾਂ। ਹੱਦ ਹੋ ਗਈ। ਜੀਤੀ ਬਾਹਰ ਆ, ਦੱਸ ਆਪਣੇ ਮਾਪਿਆਂ ਨੂੰ ਮੈਂ ਕਦੇ ਤੈਨੂੰ ਕੁਝ ਗਲਤ ਕਿਹਾ? ਇਹਨਾਂ ਦੇ ਸ਼ੱਕ ਦੂਰ ਕਰ। ਜੀਤੀ ਸਿਰ ਨਾ ਚ ਹਿਲਾ ਅੰਦਰ ਚਲੀ ਗਈ ਤੇ ਜੀਤੀ ਦੇ ਪਰਿਵਾਰ ਵਾਲੇ ਵੀ ਵਾਪਸ। ਪਰ ਹੁਣ ਮੱਖਣ ਦਾ ਹੌਸਲਾ ਵਧ ਗਿਆ। ਉਸ ਨੂੰ ਲੱਗਾ ਕਿ ਉਹ ਬਚ ਗਿਆ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਪਈ। ਦੂਜੇ ਪਾਸੇ ਨਿੰਮੀ ਸ਼ੱਕ ਕਰੀ ਬੈਠੀ ਸੀ, ਪਰ ਜੀਤੀ ਨੂੰ ਬਾਰ-ਬਾਰ ਪੁੱਛਣ ਤੇ ਵੀ ਕੁਝ ਨਾ ਜੀਤੀ ਬੋਲੀ ਤੇ ਚੁੱਪਚਾਪ ਕਮਰੇ 'ਚ ਪਈ ਸੋਚਦੀ ਰਹੀ। ਲਾਡੋ ਵੀ ਜੀਤੀ ਨੂੰ ਦੇਖ ਸਹਿਮੀ ਸੀ। ਜੀਤੀ ਲਾਡੋ ਵੱਲ ਵੀ ਬੇਫਿਕਰ ਜਿਹੀ ਸੀ।
ਪਰ ਨਿੰਮੀ ਦਾ ਸਾਰਾ ਧਿਆਨ ਮੱਖਣ ਤੇ ਜੀਤੀ ਤੇ ਸੀ। ਸਮੇਂ ਮੁਤਾਬਿਕ 2 ਦਿਨ ਐਵੇਂ ਹੀ ਗੁੰਮਸੁੰਮ ਜਿਹੇ ਬੀਤ ਗਏ ਤੇ ਇੱਕ ਦਿਨ ਰਹਿ ਗਿਆ ਸੀ ਮੱਖਣ ਤੇ ਨਿੰਮੀ ਦੇ ਜਾਣ ਵਿੱਚ। ਨਿੰਮੀ ਨੇ ਜੀਤੀ ਨੂੰ ਕਿਹਾ, ਮੈਂ ਤੈਨੂੰ ਸਲਾਹ ਦੇਣਾ ਚਾਹੁੰਦੀ ਹਾਂ, ਬਾਕੀ ਤੇਰੀ ਖੁਸ਼ੀ। ਤੂੰ ਇੱਥੋਂ ਵੇਚ ਵੱਟ ਕੈਨੇਡਾ ਆ ਜਾ। ਅਸੀਂ ਸਾਰੇ ਮਿਲ ਕੇ ਉੱਥੇ ਤੈਨੂੰ ਵੱਖਰਾ ਘਰ ਲੈ ਦੇਵਾਂਗੇ। ਲਾਡੋ ਦੀ ਵੀ ਜ਼ਿੰਦਗੀ ਬਣ ਜਾਊ। ਆਹ 3 ਮਹੀਨੇ ਹੀ ਹੋਏ ਨੇ ਬੰਨ ਤੇ ਮਰੇ ਨੂੰ, ਦੇਖ ਤੇਰੇ ਨਾਲ ਕੀ ਕੀ ਹੋ ਗਿਆ ਇੱਥੇ। ਤੇਰਾ ਟਿਕਾਣਾ ਬਹੁਤ ਔਖਾ। ਜੇ ਤੂੰ ਚਾਹਵੇਂ ਅਸੀਂ ਜਾ ਕੇ ਕਿਸੇ ਤਰ੍ਹਾਂ ਤੈਨੂੰ ਬੁਲਾਉਣ ਦਾ ਬੰਦੋਬਸਤ ਕਰ ਲਾਂਗੇ। ਇੱਕ ਰਾਤ ਹੈ ਤੇਰੇ ਕੋਲ, ਸੋਚ ਲਾ। ਵਧੀਆ ਜ਼ਿੰਦਗੀ ਬਾਹਰ ਦੀ ਇੱਥੇ ਨਾਲੋਂ। ਚੱਲ ਦੱਸ ਦੇਈਂ, ਮੈਂ ਚੱਲਦੀ ਆਂ। ਤੇਰਾ ਵੀਰਾ ਵੀ ਅੱਜ ਦੋਸਤਾਂ ਮਿੱਤਰਾਂ ਕੋਲ ਗਿਆ, ਪਤਾ ਨਹੀਂ ਕਦ ਆਉਂਦਾ। ਜੇ ਲੋੜ ਹੋਈ ਆਵਾਜ਼ ਦੇ ਦੇਈਂ, ਦਵਾਈ ਖਾ ਲਾ। ਲਾਡੋ ਨੂੰ ਮੈਂ ਚੱਲੀ, ਉਹ ਮੇਰੇ ਨਾਲ ਸੋ ਜਾਊ। ਕਹਿ ਨਿੰਮੀ ਆਪਣੇ ਕਮਰੇ ਚਲੀ ਗਈ। ਦੂਜੇ ਪਾਸੇ ਉਸੇ ਵਕਤ ਮੱਖਣ ਵੀ ਆ ਗਿਆ। ਉਹ ਨਿੰਮੀ ਕੋਲ ਜਾਣ ਦੀ ਬਜਾਏ ਸਿੱਧਾ ਜੀਤੀ ਕੋਲ ਚਲਾ ਗਿਆ ਤੇ ਫਿਰ ਉਸਨੇ ਜੀਤੀ ਨਾਲ ਜ਼ਬਰਦਸਤੀ ਕੀਤੀ ਤੇ ਉਸ ਨੂੰ ਹੁਣ ਕੁਝ ਕਰਨ ਤੋਂ ਪਹਿਲਾਂ ਲਾਡੋ ਦੀ ਧਮਕੀ ਦੇ ਗਿਆ। ਜੀਤੀ ਬਹੁਤ ਰੋਈ, ਪਰ ਉਸਨੇ ਉਸ ਦੀ ਇੱਕ ਨਾ ਸੁਣੀ। ਬਸ ਉਹ ਜੀਤੀ ਦੇ ਰੂਪ ਬਾਰੇ, ਉਸ ਦੇ ਸਰੀਰ ਬਾਰੇ ਹੀ ਗੱਲਾਂ ਕਰਦਾ ਰਿਹਾ ਤੇ ਜੀਤੀ ਨੂੰ ਕਿਹਾ ਕਿ ਉਹ ਹੁਣ ਉਸ ਦੀ ਆ, ਪੂਰਾ ਖਰਚਾ ਭੇਜੇਗਾ, ਕਦੇ ਵੀ ਕੋਈ ਫਿਕਰ ਨਾ ਕਰੇ। ਹਰ 6 ਮਹੀਨੇ ਬਾਅਦ ਉਹ ਵਾਪਸ ਪਿੰਡ ਆਵੇਗਾ ਤੇ ਉਸ ਨੂੰ ਪਤਨੀ ਵਾਂਗ ਸੁੱਖ ਦੇਵੇਗਾ। ਜੀਤੀ ਇੱਜ਼ਤ ਤਾਂ ਪਹਿਲਾਂ ਹੀ ਗਵਾ ਚੁੱਕੀ ਸੀ ਤੇ ਆਤਮ ਹੱਤਿਆ ਦਾ ਯਤਨ ਵੀ, ਜੋ ਦੋਵੇਂ ਵਿਅਰਥ ਰਹੇ। ਉਸ ਲਈ ਹੁਣ ਉਹ ਚੁੱਪਚਾਪ ਬੈਠੀ ਰੋ ਰਹੀ ਸੀ। ਦੂਜੇ ਪਾਸੇ ਮੱਖਣ ਜੀਤੀ ਨਾਲ ਜ਼ਬਰਦਸਤੀ ਕਰ ਆਪਣੇ ਕਮਰੇ 'ਚ ਆ ਗਿਆ ਤੇ ਲਾਡੋ ਨੂੰ ਸੁੱਤੀ ਦੇਖ ਬੋਲਿਆ, ਪੁੱਛੀ ਇੱਧਰ ਸੋ ਗਈ? ਮੈਂ ਨਿੰਮੀ ਤੇਰੇ ਲਈ ਸੋਨੇ ਦੀਆਂ ਚੂੜੀਆਂ ਬੰਨਣ ਨੂੰ ਦੇ ਕੇ ਆਇਆ, ਸਵੇਰੇ ਮਿਲ ਜਾਣੀਆਂ। ਕੱਲ੍ਹ ਸ਼ਾਮ ਤੱਕ ਆਪਾਂ ਨਿਕਲ ਜਾਣਾ। ਨਿੰਮੀ ਇੰਨੇ 'ਚ ਖੁਸ਼ ਹੋ ਬਿਨ ਕੁਝ ਸਵਾਲ ਜਵਾਬ ਕੀਤੇ ਸੋ ਗਈ। ਮੱਖਣ ਫਿਰ ਜੀਤੀ ਦੇ ਕਮਰੇ ਵੱਲ ਤੁਰ ਪਿਆ ਤੇ ਕਾਫੀ ਵਕਤ ਦਰਵਾਜ਼ੇ ਨੂੰ ਖੜਕਾਉਂਦਾ ਰਿਹਾ। ਇੰਨੇ ਨੂੰ ਬਾਪੂ ਜੀ ਨੇ ਕਿਹਾ, ਤੇਰਾ ਕਮਰਾ ਉੱਧਰ ਆ, ਇਹ ਜੀਤੀ ਦਾ ਆ। ਮੱਖਣ ਬੋਲਿਆ, ਬਾਪੂ ਸੋ ਜਾਇਆ ਕਰ, ਕਿਉਂ ਰਾਤ ਨੂੰ ਵੀ ਭਟਕਦਾ ਫਿਰਦਾ? ਗਲਤੀ ਨਾਲ ਮੈਂ ਬੂਹਾ ਖੜਕਾ ਦਿੱਤਾ। ਤਾਂ ਕੱਲ੍ਹ ਸ਼ਾਮੀਂ ਅਸੀਂ ਚਲੇ ਜਾਣਾ, ਘਰ ਦਾ ਖਿਆਲ ਰੱਖੀਂ ਤੇ ਜੀਤੀ ਤੇ ਲਾਡੋ ਦਾ ਵੀ। ਸਵੇਰੇ ਸਕੂਟਰੀ ਵੀ ਆ ਜਾਣੀ ਆ, ਕਿਸੇ ਨੂੰ ਕਹਿ ਜੀਤੀ ਨੂੰ ਸੁਕਾ ਦੇਵੀਂ। ਬਾਪੂ ਬੋਲੇ, ਤੂੰ ਬਹੁਤ ਪੀਤੀ ਆ, ਸੋ ਜਾ, ਸਵੇਰੇ ਗੱਲ ਕਰ ਲਾਂਗੇ। ਪਰ ਮੱਖਣ ਬੋਲੀ ਗਿਆ ਤੇ ਬਾਪੂ ਜੀ ਆਪਣੇ ਕਮਰੇ ਚਲੇ ਗਏ। ਅੰਦਰ ਜੀਤੀ ਵੀ ਰੋ ਰਹੀ ਸੀ ਤੇ ਮੱਖਣ ਬੋਲਿਆ, ਦਰਵਾਜ਼ਾ ਖੋਲ੍ਹ, ਜੇ ਨਾ ਖੋਲ੍ਹਿਆ ਤਾਂ ਉੱਧਰ ਲਾਡੋ ਪਈ ਆ, ਉਸ ਤੇ ਗੁੱਸਾ ਉਤਾਰਨਾ। ਜੀਤੀ ਨੇ ਇੰਨਾ ਸੁਣਦੇ ਹੀ ਦਰਵਾਜ਼ਾ ਖੋਲ੍ਹ ਦਿੱਤਾ ਤੇ ਜੀਤੀ ਨੂੰ ਕਿਹਾ, ਇੱਕ ਵਾਰ ਤਾਂ ਮੈਂ ਤੇਰੀ ਮਰਜ਼ੀ ਦੇ ਵਿਰੁੱਧ ਚੱਲਿਆ, ਹੁਣ ਤੂੰ ਦੱਸ ਕਿਵੇਂ ਕਰਨੀ? ਸਿੱਧਾ ਕਹਿੰਦਾ, ਤੇਰੇ 'ਚ ਬਹੁਤ ਕੁਝ ਏ ਜੋ ਮੈਨੂੰ ਆਪਣੇ ਵੱਲ ਖਿੱਚਦਾ ਤੇ ਮੈਂ ਰਹਿ ਨਹੀਂ ਸਕਦਾ। ਇਹ ਨਵਾਂ ਨਹੀਂ, ਪਹਿਲਾਂ ਵੀ ਐਵੇਂ ਹੀ ਸੀ।
ਜਰਬੰਤ ਸੀ, ਪਰ ਤਦ ਤੂੰ ਉਸ ਦੀ ਵਹੁਟੀ ਸੀ। ਹੁਣ ਦੱਸ, ਮੈਨੂੰ ਖੁਸ਼ ਕਰਨਾ ਏ ਕਿ ਨਹੀਂ? ਹੁਣ ਮੇਰੀ ਪੀਤੀ ਵੀ ਉਤਰ ਗਈ ਆ। ਦੇਖ, ਅੱਧੀ ਰਾਤ ਬੀਤ ਗਈ ਆ, ਅੱਧੀ ਬਾਕੀ ਆ। ਮੈਂ ਸਵੇਰੇ ਚਲੇ ਜਾਣਾ। ਜੇ ਮੈਨੂੰ ਖੁਸ਼ ਕਰ ਦੇਵੇਂਗੀ, ਤੇਰਾ ਘਰ ਭਰ ਜਾਊ ਤੇ ਤੈਨੂੰ ਕੈਨੇਡਾ ਦੀ ਸੈਰ ਵੀ ਕਰਵਾ ਦਿਊਂ, ਜ਼ਮੀਨ ਵੀ ਛੁਡਵਾ ਦੇਵਾਂਗਾ, ਆਹ ਘਰ ਵੀ ਤੇਰੇ ਨਾਮ, ਲਾਡੋ ਦੀ ਜ਼ਿੰਦਗੀ ਸੁਧਾਰ ਦਿਊਂ, ਪਰ ਤੂੰ ਮੈਨੂੰ ਖੁਸ਼ ਕਰ ਪੂਰੀ ਤਰ੍ਹਾਂ। ਜੀਤੀ ਕੰਬਦੀ ਬੋਲੀ, ਇਹ ਨਹੀਂ ਹੋ ਸਕਦਾ, ਰਿਸ਼ਤਿਆਂ ਦੀ ਮਰਿਆਦਾ ਵੀ ਹੁੰਦੀ ਆ। ਤੂੰ ਜੋ ਕੀਤਾ ਨਹੀਂ ਸਹੀ, ਚੁੱਪਚਾਪ ਕੱਲ੍ਹ ਚਲੇ ਜਾਓ। ਇਹ ਸੁਣ ਮੱਖਣ ਨੇ ਜੀਤੀ ਨਾਲ ਕਾਫੀ ਤਕਰਾਰ ਕੀਤੀ ਤੇ ਉਸ ਦੇ ਨਾਲ ਜ਼ਬਰਦਸਤੀ ਸਬੰਧ ਬਣਾ ਲਏ। ਜੀਤੀ ਉਸ ਦੇ ਸ਼ੋਸ਼ਣ ਦਾ ਸ਼ਿਕਾਰ ਹੋ ਚੁੱਕੀ ਸੀ ਤੇ ਰਾਤ ਵੀ ਕਈ ਵਾਰ ਉਸ ਦੀ ਹਵਸ ਦਾ ਸ਼ਿਕਾਰ। ਦਿਨ ਚੜ੍ਹਦੇ ਹੀ ਜਾਣ ਦੀ ਤਿਆਰੀ ਮੁਕੰਮਲ ਹੋ ਗਈ ਤੇ ਜੀਤੀ ਦੁਖੀ ਸੀ, ਪਰ ਖੁਸ਼ ਵੀ ਕਿ ਉਹ ਲੋਕ ਜਾ ਰਹੇ ਨੇ ਤੇ ਜ਼ਿੰਦਗੀ ਆਪੇ ਸਹੀ ਰਾਹੇ ਪੈ ਜਾਊ। ਦੁਪਹਿਰ ਹੁੰਦੇ ਹੀ ਉਹ ਚੱਲਣ ਦੀ ਤਿਆਰੀ 'ਚ ਸੀ, ਪਰ ਲਾਡੋ ਨਾਲ ਜਾਣ ਦੀ ਜਿੱਦ 'ਚ ਸੀ ਤੇ ਮੱਖਣ ਨੇ ਜੀਤੀ ਨੂੰ ਕਿਹਾ ਕਿ ਕਿਸੇ ਨੂੰ ਕਹਿ ਸੁਣ ਪਾਸਪੋਰਟ ਬਣਨ ਦੇ ਦਿਓ, ਦੇਖਦੇ ਹਾਂ ਕਿਵੇਂ ਕੰਮ ਬਣਦਾ ਤੇ ਜ਼ਮੀਨ ਵੀ ਛੁਡਾ ਲੈਣੀ। ਘਰ ਸਾਰਾ ਤੇਰੇ ਹਵਾਲੇ ਤੇ ਤੇਰਾ। ਅਸੀਂ ਆਇਆ ਕਰਾਂਗੇ ਕਿਤੇ ਕਤਾਈ ਸਾਲਾਂ ਵਰੀ। ਚੱਲਦੇ ਹਾਂ। ਬਾਪੂ ਜੀ, ਆਪਣਾ ਖਿਆਲ ਰੱਖਿਓ। ਨਿੰਮੀ ਤੇ ਮੱਖਣ ਵੀ ਚਲੇ ਗਏ। ਵੱਡਾ ਤੇ ਉਸਦੀ ਵਹੁਟੀ ਵੀ ਲੜਾਈ ਝਗੜੇ ਕਰਕੇ ਘਰੇ ਨਹੀਂ ਸਨ। ਜੀਤੀ ਇਕੱਲੀ ਹੀ ਸੀ। ਹੌਲੀ-ਹੌਲੀ ਵਕਤ ਲੰਘ ਰਿਹਾ ਸੀ ਤੇ ਮੱਖਣ ਜੀਤੀ ਨੂੰ ਫੋਨ ਤੇ ਵੀ ਕਾਫੀ ਪਰੇਸ਼ਾਨ ਕਰਦਾ, ਗਾਲਾਂ ਮੰਦਾ ਬੋਲਦਾ। ਜੀਤੀ ਹੁਣ ਪੇਟੋਂ ਵੀ ਸੀ, ਜਿਸ ਵਿੱਚ ਮੱਖਣ ਦਾ ਜੀ ਪਲ ਰਿਹਾ ਸੀ, ਪਰ ਉਸਨੇ ਕਿਸੇ ਨਾਲ ਗੱਲ ਨਹੀਂ ਸੀ ਕੀਤੀ। 2 ਮਹੀਨੇ ਬੀਤ ਚੁੱਕੇ ਸਨ ਮੱਖਣ ਤੇ ਨਿੰਮੀ ਨੂੰ ਵਾਪਸ ਕੈਨੇਡਾ ਗਿਆਂ ਨੂੰ ਤੇ ਉਹ ਹਰ ਰੋਜ਼ ਗੱਲ ਕਰਦੇ ਸਨ ਤੇ ਨਿੰਮੀ ਜੀਤੀ ਨੂੰ ਹਰ ਵਾਰ ਬੋਲਦੀ, ਬਾਹਰ ਨਿਕਲ ਆ, ਕੁਝ ਨਹੀਂ ਰੱਖਿਆ ਪਿੰਡ। ਵੱਡਾ ਤੇ ਉਸਦੀ ਵਹੁਟੀ ਵੀ ਆਪਣੇ ਪੁੱਤ ਨਿੱਕੇ ਕੋਲ ਜਾ ਚੁੱਕੇ ਸਨ। ਹੁਣ ਜੀਤੀ ਨੂੰ 3 ਮਹੀਨੇ ਪੂਰੇ ਹੋ ਗਏ ਤੇ ਮੱਖਣ ਦਾ ਵੀ ਫੋਨ ਜਦ ਆਉਂਦਾ, ਉਹ ਜੀਤੀ ਨੂੰ ਦਿਮਾਗੀ ਪਰੇਸ਼ਾਨ ਕਰਦਾ ਤੇ ਉਸ ਨਾਲ ਫੋਨ ਤੇ ਵੀ ਗਲਤ ਗੱਲਾਂ ਕਰਦਾ। ਜੀਤੀ ਘਬਰਾ ਜਾਂਦੀ ਤੇ ਉਹ ਉਸਦੇ ਬੱਚੇ ਨੂੰ ਜਨਮ ਦੇਣ ਵਾਲੀ, ਉਹ ਪਤਾ ਨਹੀਂ ਅਪਣਾਵੇਗਾ ਕਿ ਨਹੀਂ। ਬਾਪੂ ਜੀ ਵੀ ਹੁਣ ਕਾਫੀ ਬਿਮਾਰ ਸਨ ਤੇ ਸ਼ਹਿਰੋਂ ਹੀ ਦਵਾਈ ਚੱਲਦੀ ਸੀ। ਜੀਤੀ ਸਕੂਟਰੀ ਤੇ ਹੀ ਲੈ ਜਾਂਦੀ ਸੀ। ਜੀਤੀ ਹੁਣ ਬਾਪੂ ਜੀ ਨੂੰ ਦੱਸਣਾ ਚਾਹੁੰਦੀ ਸੀ, ਪਰ ਮੌਕਾ ਲੱਭ ਰਹੀ ਸੀ। ਫਿਰ ਇੱਕ ਦਿਨ ਉਸਨੇ ਬਾਪੂ ਜੀ ਨੂੰ ਕਹਿ ਹੀ ਦਿੱਤਾ ਕਿ ਮੱਖਣ ਦਾ ਬੱਚਾ ਉਸਦੇ ਪੇਟ 'ਚ ਪਲ ਰਿਹਾ ਤੇ ਉਹ ਉਸਦੀ ਸ਼ਿਕਾਰ ਬਣ ਗਈ। ਇਹ ਸੁਣਦੇ ਹੀ ਬਾਪੂ ਜੀ ਘਬਰਾ ਗਏ ਤੇ ਜੀਤੀ ਨੂੰ ਬੋਲਣ ਲੱਗੇ ਤੇ ਅਚਾਨਕ ਹਾਰਟ ਅਟੈਕ ਹੋ ਗਿਆ। ਜੀਤੀ ਬੜੀ ਮੁਸ਼ਕਿਲ ਹਸਪਤਾਲ ਲੈ ਕੇ ਗਈ ਤੇ ਮੱਖਣ ਨੂੰ ਵੀ ਫੋਨ ਕਰ ਬਾਪੂ ਜੀ ਬਾਰੇ ਦੱਸਤਾ। ਬਾਪੂ ਜੀ ਦੀ ਹਾਲਤ ਖਰਾਬ ਸੀ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ। ਮੱਖਣ ਨੂੰ ਵਾਪਸ ਆਉਣ ਤੋਂ ਮੌਕਾ ਮਿਲ ਗਿਆ, ਪਰ ਉਹ ਬਾਕੀ ਗੱਲਾਂ ਤੋਂ ਅਣਜਾਣ ਸੀ। ਹਸਪਤਾਲ ਵਿੱਚ ਜੀਤੀ ਇਕੱਲੀ ਸੀ। ਹਾਲਾਤ ਵੀ ਬੁਰੇ ਸਨ। ਡਾਕਟਰ ਕੁਝ ਨਾ ਕੁਝ ਕਹੀ ਜਾ ਰਹੇ ਸਨ।
ਲਾਡੋ ਵੀ ਤੰਗ ਕਰ ਰਹੀ ਸੀ। ਕੁਝ ਸਮੇਂ 'ਚ ਹੀ ਜੀਤੀ ਘਬਰਾ ਗਈ ਤੇ ਉਸਨੇ ਫਿਰ ਮੱਖਣ ਨੂੰ ਫੋਨ ਕਰ ਬਾਪੂ ਜੀ ਦੀ ਹਾਲਤ ਜ਼ਿਆਦਾ ਖਰਾਬ ਆ ਦੱਸ ਦਿੱਤਾ ਤੇ ਪੈਸੇ ਭੇਜਣ ਨੂੰ ਕਿਹਾ। ਮੱਖਣ ਨੇ ਵੀ ਕੁਝ ਸਮੇਂ 'ਚ ਹੀ ਪੈਸੇ ਭੇਜ ਦਿੱਤੇ ਤੇ ਵੱਡੇ ਨੂੰ ਵੀ ਫੋਨ ਕਰ ਬਾਪੂ ਜੀ ਬਾਰੇ ਦੱਸ ਦਿੱਤਾ। ਦੂਜੇ ਪਾਸੇ ਨਿੰਮੀ ਮੱਖਣ ਦਾ ਐਵੇਂ ਪੈਸੇ ਭੇਜਣ ਤੇ ਵਿਰੋਧ ਕਰਨ ਲੱਗੀ ਤੇ ਕਹਿਣ ਲੱਗੀ, ਜੀਤੀ ਨੂੰ ਕਹੋ ਕਿ ਸਾਡੇ ਕੋਲ ਨਹੀਂ ਹਨ ਹੋਰ ਪੈਸੇ। ਪਰ ਮੱਖਣ ਆਖਣ ਲੱਗਾ, ਸਬਰ ਰੱਖ, ਪਹਿਲਾਂ ਬਾਪੂ ਨੂੰ ਠੀਕ ਹੋਣ ਦੇ, ਫਿਰ ਦੇਖਦੇ ਹਾਂ। ਪਰ ਨਿੰਮੀ ਨਹੀਂ ਮੰਨੀ। ਉਸੇ ਵਕਤ ਫਿਰ ਜੀਤੀ ਦਾ ਫੋਨ ਆ ਗਿਆ ਤੇ ਉਸਨੇ ਮੱਖਣ ਨੂੰ ਕਿਹਾ ਕਿ ਬਾਪੂ ਜੀ ਦੀ ਹਾਲਤ ਜ਼ਿਆਦਾ ਖਰਾਬ ਆ ਤੇ ਡਾਕਟਰ ਨੇ ਜਵਾਬ ਦੇ ਦਿੱਤਾ, ਜੇ ਹੋ ਸਕੇ ਤਾਂ ਆ ਜਾਓ। ਮੱਖਣ ਨੂੰ ਇੰਜ ਲੱਗਾ ਕਿ ਜਿਵੇਂ ਜੀਤੀ ਉਸ ਨੂੰ ਬੁਲਾ ਰਹੀ ਹੋਵੇ। ਉਸਨੇ ਕਿਹਾ, ਦੇਖਦਾ। ਅਗਲੇ ਹੀ ਮਹੀਨੇ ਦੀ ਉਸਨੇ ਟਿਕਟ ਕਰਵਾ ਲਈ ਤੇ ਵਾਪਸ ਪਿੰਡ ਆਉਣ ਦੀ ਤਿਆਰੀ ਕਰਨ ਲੱਗਾ। ਨਿੰਮੀ ਨੇ ਕਾਫੀ ਮਨ੍ਹਾ ਕੀਤਾ, ਪਰ ਉਹ ਬਾਪੂ ਜੀ ਦਾ ਬਹਾਨਾ ਲਾ ਤਿਆਰੀ ਕੱਸੀ ਬੈਠਾ ਸੀ। ਬਾਪੂ ਜੀ ਦੀ ਹਾਲਤ 'ਚ ਕੋਈ ਸੁਧਾਰ ਨਾ ਦੇਖਦੇ ਡਾਕਟਰਾਂ ਨੇ ਉਹਨਾਂ ਨੂੰ ਵੱਡੇ ਹਸਪਤਾਲ ਭੇਜ ਦਿੱਤਾ। ਜੀਤੀ ਨੇ ਵੀ ਆਪਣੇ ਮਾਪਿਆਂ ਨੂੰ ਫੋਨ ਕਰ ਲਾਡੋ ਨੂੰ ਉਹਨਾਂ ਕੋਲ ਰਹਿਣ ਭੇਜ ਦਿੱਤਾ। ਬਾਪੂ ਜੀ ਦੀ ਹਾਲਤ ਖਰਾਬ ਸੀ। ਜੀਤੀ ਬਾਰੇ ਵੀ ਲੋਕ ਗੱਲਾਂ ਕਰ ਰਹੇ ਸਨ। ਹੁਣ ਤੀਜਾ ਮਹੀਨਾ ਸੀ ਤੇ ਉਸ ਦੇ ਹਾਵ ਭਾਵ ਤੋਂ ਪਤਾ ਚੱਲ ਰਿਹਾ ਸੀ ਕਿ ਉਹ ਪੇਟ ਤੋਂ ਆ। ਵੱਡੇ ਹਸਪਤਾਲ ਵੀ ਕਾਫੀ ਦਿਨ ਬੀਤ ਗਏ, ਪਰ ਬਾਪੂ ਜੀ ਦੀ ਹਾਲਤ 'ਚ ਜ਼ਿਆਦਾ ਸੁਧਾਰ ਨਹੀਂ ਸੀ। ਜੀਤੀ ਨੇ ਫਿਰ ਫੋਨ ਮੱਖਣ ਨੂੰ ਕੀਤਾ ਤੇ ਬਾਪੂ ਜੀ ਬਾਰੇ ਦੱਸਿਆ। ਮੱਖਣ ਨੇ ਉਹ ਗੱਲਾਂ ਤੇ ਧਿਆਨ ਨਾ ਦਿੱਤਾ ਤੇ ਜੀਤੀ ਨੂੰ ਪੁੱਛਿਆ, ਤੈਨੂੰ ਕੀ ਚਾਹੀਦਾ? ਮੈਂ ਅਗਲੇ ਹਫ਼ਤੇ ਆ ਜਾਣਾ ਤੇ ਤੈਨੂੰ ਸਭ ਖੁਸ਼ੀਆਂ ਦੇਣੀਆਂ। ਰੱਬ ਨੂੰ ਵੀ ਤੇਰਾ ਮੇਰਾ ਰਿਸ਼ਤਾ ਪਸੰਦ ਆ। ਬਾਪੂ ਜੀ ਦਾ ਅਚਾਨਕ ਬਿਮਾਰ ਹੋਣਾ ਰੱਬ ਦੀ ਰਜ਼ਾ ਆ। ਪਰ ਜੀਤੀ ਕੁਝ ਨਾ ਬੋਲੀ। ਮੱਖਣ ਨੇ ਜੀਤੀ ਨੂੰ ਅਜੀਬ ਜਿਹਾ ਪਾਠ ਪੜ੍ਹਾ ਰਿਹਾ ਸੀ ਤੇ ਉਹ ਅਣਸੁਣੀਆਂ ਗੱਲਾਂ ਕਰ ਬਾਪੂ ਜੀ ਦੀਆਂ ਗੱਲਾਂ ਕਰ ਰਹੀ ਸੀ ਤੇ ਮੱਖਣ ਨੂੰ ਕਹਿ ਰਹੀ ਸੀ ਕਿ ਬਾਪੂ ਜੀ ਦੇ ਇਲਾਜ ਲਈ ਪੈਸੇ ਚਾਹੀਦੇ ਨੇ। ਮੱਖਣ ਨੇ ਕਿਹਾ, ਮਿਲ ਜਾਣਗੇ ਪੈਸੇ, ਪਰ ਤੂੰ ਦੱਸ ਕੀ ਚਾਹੀਦਾ? ਜੀਤੀ ਨੇ ਦੱਬੀ ਆਵਾਜ਼ 'ਚ ਕਿਹਾ, ਜੋ ਵੀ ਲੈ ਆਓ। ਮੱਖਣ ਜੀਤੀ ਦੇ ਪੇਟ ਵਿੱਚ ਪਲ ਰਹੇ ਬੱਚੇ ਦੀ ਖਬਰ ਤੋਂ ਅਣਜਾਣ ਸੀ ਤੇ ਜੀਤੀ ਨੂੰ ਸੁਪਨੇ ਦਿਖਾ ਰਿਹਾ ਸੀ। ਬਾਪੂ ਜੀ ਦੀ ਹਾਲਤ ਖਰਾਬ ਸੀ। ਡਾਕਟਰਾਂ ਨੇ ਆਖਿਰ ਸੇਵਾ ਕਹਿ ਘਰ ਭੇਜ ਦਿੱਤਾ, ਪਰ ਮੱਖਣ ਹੀ ਪੈਸੇ ਭੇਜਦਾ ਸੀ ਤੇ ਜੀਤੀ ਨੂੰ ਉਹਨਾਂ ਦੇ ਇਲਾਜ ਕਰਕੇ ਮੱਖਣ ਦੀਆਂ ਗੱਲਾਂ ਸੁਣਨੀਆਂ ਪੈ ਰਹੀਆਂ ਸਨ। ਘਰ 'ਚ ਵੀ ਮਹਿੰਗਾ ਇਲਾਜ ਸੀ। ਫਿਰ 2 ਹਫ਼ਤੇ ਬਾਅਦ ਮੱਖਣ ਆ ਗਿਆ। ਬਾਪੂ ਜੀ ਦੀ ਹਾਲਤ ਤਰਸਯੋਗ ਸੀ। ਮੰਜੇ ਤੇ ਪਏ ਵੀ ਦਿਖ ਨਹੀਂ ਸੀ ਰਹੇ।
ਉਸਨੇ ਬਾਪੂ ਜੀ ਨੂੰ ਕਿਹਾ, ਫਿਕਰ ਨਾ ਕਰੋ, ਮੈਂ ਆ ਗਿਆ, ਹੁਣ ਤੁਸੀਂ ਠੀਕ ਹੋ ਜਾਣਾ। ਬਾਪੂ ਜੀ ਕੁਝ ਕਹਿਣਾ ਚਾਹ ਰਹੇ ਸੀ ਪਰ ਕਹਿ ਨਹੀਂ ਪਾਏ ਤੇ ਮੱਖਣ ਵੀ ਆਪਣੇ ਕਮਰੇ ਵੱਲ ਨੂੰ ਸਮਾਨ ਚੱਕ ਚਲਾ ਗਿਆ। ਲਾਡੋ ਵੀ ਨਾਨਕੇ ਛੱਡ ਦਿੱਤੀ ਸੀ। ਬਾਪੂ ਜੀ ਮੱਖਣ ਨੂੰ ਦੇਖ ਕੇ ਹੋਰ ਗੁੱਸੇ ਹੋ ਗਏ ਤੇ ਤਬੀਅਤ ਵਿਗੜਦੀ ਦੇਖ ਜੀਤੀ ਨੇ ਮੱਖਣ ਨੂੰ ਆਵਾਜ਼ ਦਿੱਤੀ, ਪਰ ਉਹ ਬਾਹਰ ਨਾ ਆਇਆ ਤਾਂ ਜੀਤੀ ਭੱਜ ਕੇ ਬੁਲਾਉਣ ਚਲੀ ਗਈ। ਜੀਤੀ ਅਜੇ ਬਾਪੂ ਜੀ ਬਾਰੇ ਬੋਲਣ ਲੱਗੀ ਤੇ ਮੱਖਣ ਨੇ ਪਹਿਲਾਂ ਹੀ ਚੁੱਪ ਕਰਾਤਾ ਤੇ ਬੋਲਿਆ, ਬਾਪੂ ਜੀ ਨੂੰ ਮੈਂ ਦੇਖ ਲਿਆ, ਇਦਾਂ ਹੀ ਰਹਿਣਾ, ਅਜੇ ਮੇਰੀ ਤਬੀਅਤ ਖਰਾਬ ਆ, ਤੂੰ ਦੱਸ ਹੁਣ ਮੰਨੇਗੀ ਮੈਨੂੰ ਆਪਣਾ? ਬਸ ਇੱਕ ਵਾਰ ਆਪ ਮੰਨਦਾ। ਜੀਤੀ ਜੀਤੀ ਕੁਝ ਆਖੇ ਬਿਨਾਂ ਬਾਹਰ ਆ ਗਈ ਤੇ ਬਾਪੂ ਜੀ ਨੂੰ ਹੌਸਲਾ ਦੇਣ ਲੱਗੀ, ਪਰ ਹਾਲਾਤ ਖਰਾਬ ਸੀ। ਜੀਤੀ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਹੁਣ ਕੀ ਕਰੇ। ਉਸਨੇ ਮੱਖਣ ਨੂੰ ਕਾਫੀ ਆਵਾਜ਼ਾਂ ਦਿੱਤੀਆਂ, ਪਰ ਉਹ ਚਾਹ ਰਿਹਾ ਸੀ ਕਿ ਜੀਤੀ ਆਵੇ। ਉਡੀਕ ਤੋਂ ਬਾਅਦ ਫਿਰ ਮੱਖਣ ਬਾਹਰ ਆ ਬੋਲਿਆ, ਮੈਂ ਗੱਡੀ ਕੱਢਦਾ, ਤੂੰ ਬਾਪੂ ਜੀ ਨੂੰ ਉਠਾ, ਹਸਪਤਾਲ ਲੈ ਚੱਲਦੀ ਹਾਂ। ਜੀਤੀ ਰੋਂਦੀ ਨੇ ਜਲਦਬਾਜ਼ੀ 'ਚ ਬਾਪੂ ਜੀ ਨੂੰ ਉਠਾਇਆ ਤੇ ਸੰਭਾਲਦੇ ਸੰਭਾਲਦੇ ਗੱਡੀ 'ਚ ਬਿਠਾ ਦਿੱਤਾ। ਬਾਪੂ ਜੀ ਆਖਰੀ ਸਾਹ ਲੈ ਰਹੇ ਸਨ ਤੇ ਮੱਖਣ ਨੂੰ ਕੁਝ ਕਹਿਣ ਦੀ ਕੋਸ਼ਿਸ਼, ਪਰ ਜਾਂਦੇ ਜਾਂਦੇ ਰਸਤੇ 'ਚ ਹੀ ਬਾਪੂ ਜੀ ਨੇ ਸਵਾਸ ਤਿਆਗ ਦਿੱਤੀ। ਜਦ ਹਸਪਤਾਲ ਲੈ ਕੇ ਗਏ ਤਾਂ ਡਾਕਟਰਾਂ ਨੇ ਵੀ ਬਾਪੂ ਜੀ ਨੂੰ ਖਤਮ ਕਹਿ ਦਿੱਤਾ। ਜੀਤੀ ਦੀ ਜ਼ਿੰਦਗੀ 'ਚ ਪੰਨ ਤੋਂ ਬਾਅਦ ਬਾਪੂ ਜੀ ਸੀ ਜੋ ਉਸ ਦਾ ਬਾਪ ਵਾਂਗ ਧਿਆਨ ਰੱਖ ਰਹੇ ਸਨ। ਜੀਤੀ ਹੁਣ ਟੁੱਟ ਗਈ, ਉਸ ਦਾ ਰੋ ਰੋ ਬੁਰਾ ਹਾਲ ਸੀ। ਮੱਖਣ ਕਹਿ ਰਿਹਾ ਸੀ, ਰੱਬ ਨੂੰ ਇਹੀ ਮਨਜ਼ੂਰ ਸੀ, ਪਰ ਅੰਦਰੋਂ ਕੋਈ ਵੀ ਪਰਵਾਹ ਨਹੀਂ ਸੀ। ਉਹ ਸੋਚ ਰਿਹਾ ਸੀ ਕਿ ਹੁਣ ਕੋਈ ਵੀ ਰੋਕ ਟੋਕ ਕਰਨ ਵਾਲਾ ਨਹੀਂ ਰਿਹਾ। ਜੀਤੀ ਦੇ ਰੋਣ ਤੇ ਵੀ ਰੋਕ ਲਗਾ ਰਿਹਾ ਸੀ, ਪਰ ਉਹ ਅੰਦਰੋਂ ਅੰਦਰੀ ਆਪਣੇ ਹੀ ਬਾਪੂ ਦੀ ਮੌਤ ਦਾ ਜਸ਼ਨ ਮਨਾ ਰਿਹਾ ਸੀ। ਜੀਤੀ ਬਾਪੂ ਜੀ ਨੂੰ ਲਾਸ਼ ਬਣਿਆ ਦੇਖ ਬੇਹੋਸ਼ ਹੋ ਗਈ। ਕਾਫੀ ਕੋਸ਼ਿਸ਼ ਤੋਂ ਬਾਅਦ ਵੀ ਹੋਸ਼ ਨਾ ਆਈ ਤਾਂ ਮੱਖਣ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਜੀਤੀ ਨੂੰ ਦੇਖ ਦਵਾਈ ਦੇ ਦਿੱਤੀ ਤੇ ਜ਼ਿਆਦਾ ਖੇਚਲ ਕਰਨ ਤੋਂ ਮਨਾ ਕਰ ਦਿੱਤਾ। ਮੱਖਣ ਅਜੇ ਅਣਜਾਣ ਸੀ ਸੱਚਾਈ ਤੋਂ। ਉਹ ਬਾਪੂ ਜੀ ਦੀ ਬਾਡੀ ਐਂਬੂਲੈਂਸ 'ਚ ਰੱਖ ਪਿੰਡ ਵੱਲ ਤੁਰ ਪਿਆ। ਜਾਂਦੇ ਜਾਂਦੇ ਮੱਖਣ ਨੇ ਕਿਹਾ, ਹੁਣ ਬਾਪੂ ਤਾਂ ਰਿਹਾ ਨਹੀਂ, ਤੂੰ ਹੁਣ ਵੇਚ ਵੱਟ ਮੇਰੇ ਨਾਲ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।